ਔਰੰਗਜ਼ੇਬ ਦੀ ਮੌਤ ਦੇ ਪਿੱਛੋਂ ਇਹਦੇ ਦੋਨੇ ਪੁੱਤਰ ਆਪਸ ਵਿੱਚ ਲੜ ਪੈਂਦੇ ਆ। ਕਿਹੜੀ ਗੱਲੋਂ ਲੜਦੇ ਆ ਤੇ ਇਹਨੇ ਦੋਨੇ ਇਹਦੇ ਪੁੱਤਰ ਕੌਣ ਸੀਗੇ ਤੇ ਕਿੱਥੇ ਇਹਨਾਂ ਦੀ ਲੜਾਈ ਹੁੰਦੀ ਹੈ? ਬਹੁਤ ਵੱਡਾ ਇਤਿਹਾਸ ਦਾ ਇੱਕ ਵਰਕਾ ਆ, ਕਿਉਂਕਿ ਇਸ ਲੜਾਈ ਦੇ ਨਾਲ ਸਾਡੇ ਇੱਕ ਗੁਰੂ ਸਾਹਿਬਾਨ ਦਾ ਇਤਿਹਾਸ ਜੁੜਦਾ ਆ। ਆਓ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 20 ਫਰਵਰੀ 1707 ਈਸਵੀ ਨੂੰ ਔਰੰਗਜ਼ੇਬ ਪਾਪੀ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੰਦਾ ਆ, ਮਰ ਜਾਂਦਾ ਆ। ਇਹ ਔਰੰਗਜ਼ੇਬ ਉਹ ਹੈ ਜਿਹੜਾ ਐਡਾ ਪਾਪੀ ਸੀਗਾ ਨਾ ਜੀ, ਜਿਹਨੇ ਆਪਣੇ ਪਿਤਾ ਨੂੰ ਵੀ, ਸ਼ਾਹਜਹਾਂ ਨੂੰ ਕੈਦ ਵਿੱਚ ਰੱਖਿਆ ਹੋਇਆ ਸੀਗਾ। ਇਹ ਔਰੰਗਜ਼ੇਬ ਉਹ ਪਾਪੀ ਸੀਗਾ ਜਿਹਨੇ ਆਪਣੇ ਭਰਾ ਦਾਰਾ ਸ਼ਿਕੋਹ ਨੂੰ ਵੀ ਬਖਸ਼ਿਆ ਨਹੀਂ ਸੀਗਾ। ਇਹ ਔਰੰਗਜ਼ੇਬ ਇੱਕ ਬਹੁਤ ਭੈੜੀ ਬਿਰਤੀ ਦਾ ਬੰਦਾ ਸੀਗਾ। ਛੋਟੀ ਜਿਹੀ ਇਹਦੇ ਜੀਵਨ ਦੀ ਗੱਲ ਕਹਿ ਦੇਵਾਂ, ਫਿਰ ਅਗਾਂਹ ਆਪਾਂ ਤੁਰਦੇ ਹਾਂ। ਇੱਕ ਵਾਰੀ ਇਹ ਸਾਰਾ ਪਰਿਵਾਰ, ਇਹਦੇ ਮਾਤਾ ਪਿਤਾ, ਭਾਈ ਭੈਣ ਇੱਕ ਮਸਜਿਦ ਦੇ ਵਿੱਚ ਨਮਾਜ਼ ਪੜ੍ਹਨ ਗਏ। ਸ਼ਾਹਜਹਾਂ, ਉਹਦੀ ਘਰਵਾਲੀ, ਦਾਰਾ ਸ਼ਿਕੋਹ ਦਾ ਪੁੱਤਰ, ਉਹਦੀ ਧੀ ਤੇ ਔਰੰਗਜ਼ੇਬ, ਸਾਰਾ ਪਰਿਵਾਰ ਅੰਦਰ ਚਲੇ ਗਿਆ, ਪਰ ਔਰੰਗਜ਼ੇਬ ਬਾਹਰ ਬੈਠਾ ਰਿਹਾ ਮਸਜਿਦ ਦੇ। ਜਦੋਂ ਨਮਾਜ਼ ਪੜ੍ਹ ਕੇ ਵਾਪਸ ਆਏ ਨਾ, ਤੇ ਸ਼ਾਹਜਹਾਂ ਨੇ ਔਰੰਗਜ਼ੇਬ ਨੂੰ ਪੁੱਛਿਆ ਕਿ ਨਾ ਤੂੰ ਅੰਦਰ ਨਹੀਂ ਗਿਆ ਨਮਾਜ਼ ਪੜ੍ਹਨ ਵਾਸਤੇ? ਔਰੰਗਜ਼ੇਬ ਨੇ ਉਦੋਂ ਗੱਲ ਕਹੀ ਸੀਗੀ ਤੇ ਸ਼ਾਹਜਹਾਂ ਨੇ ਮੱਥੇ ਤੇ ਹੱਥ ਮਾਰਿਆ ਸੀਗਾ ਕਿ ਕਿੰਨੀ ਗੰਦੀ ਸੋਚ ਹੈ ਇਹਦੀ। ਔਰੰਗਜ਼ੇਬ ਨੇ ਕਿਹਾ ਸੀਗਾ, ਕਹਿੰਦਾ ਮੈਂ ਤਾਂ ਅੰਦਰ ਨਹੀਂ ਗਿਆ ਕਿ ਆਪਾਂ ਸਾਰਾ ਪਰਿਵਾਰ ਮਸਜਿਦ ਦੇ ਅੰਦਰ ਚੱਲਿਆ ਸੀਗਾ। ਮੇਰੇ ਮਨ ਵਿੱਚ ਆਇਆ ਜੇ ਮਸਜਿਦ ਦੀ ਛੱਤ ਨਾ ਕਿਤੇ ਡਿੱਗ ਜਾਵੇ, ਜੇ ਮਸਜਿਦ ਦੀ ਛੱਤ ਡਿੱਗ ਜੇਗੀ ਨਾ, ਆਪਾਂ ਸਾਰਾ ਪਰਿਵਾਰ ਮਰ ਜਾਏਗਾ, ਫਿਰ ਤੁਹਾਡੀ ਗੱਦੀ ਉੱਤੇ ਕੌਣ ਬੈਠੇਗਾ? ਮੈਂ ਤਾਂ ਕਰਕੇ ਅੰਦਰ ਨਹੀਂ ਗਿਆ ਕਿ ਤੁਸੀਂ ਸਾਰੇ ਅੰਦਰ ਚਲੇ ਗਏ ਹੋ, ਮੈਂ ਬਾਹਰ ਬੈਠਾ ਰਿਹਾ ਕਿ ਜੇ ਕਿਤੇ ਮਸਜਿਦ ਦੀ ਛੱਤ ਡਿੱਗ ਵੀ ਜਾਏਗੀ ਤੁਸੀਂ ਸਾਰੇ ਮਰ ਜਾਓਗੇ, ਪਰ ਗੱਦੀ ਦੇ ਉੱਤੇ ਮੈਂ ਬੈਠ ਕੇ ਰਾਜ ਤਾਂ ਕਰ ਸਕਦਾ ਨਾ। ਇਹ ਛੋਟੀ ਜਿਹੀ ਇਹਦੇ ਜੀਵਨ ਦੀ ਘਟਨਾ ਤੋਂ ਇਹ ਪਤਾ ਲੱਗਦਾ ਕਿ ਇਹ ਕਿੱਡੀ ਭੈੜੀ ਸੋਚ ਦਾ ਮਾਲਕ ਸੀਗਾ। ਜਦੋਂ ਇਹ ਮਰਿਆ ਨਾ ਔਰੰਗਜ਼ੇਬ, ਜਿਹਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕੀਤਾ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਜਦੋਂ ਇਹ ਮਰਿਆ ਇਹਦੇ ਦੋ ਪੁੱਤਰ ਬਹਾਦਰ ਸ਼ਾਹ ਤੇ ਤਾਰਾ ਆਜ਼ਮ, ਇਹਨਾਂ ਦੀ ਆਪਸ ਵਿੱਚ ਗੱਦੀ ਦੇ ਪਿੱਛੇ ਲੜਾਈ ਹੋ ਗਈ। ਤਾਰਾ ਆਜ਼ਮ ਉਦੋਂ ਦੱਖਣ ਵਿੱਚ ਸੀਗਾ ਤੇ ਬਹਾਦਰ ਸ਼ਾਹ ਜਮਰੌਦ ਵਿੱਚ ਸੀਗਾ। ਬਹੁਤ ਵੱਡੀ ਜੁਝਾਊ ਦੀ ਲੜਾਈ ਹੁੰਦੀ ਹੈ ਇਹਨਾਂ ਦੀ ਆਪਸ ਵਿੱਚ, ਜੁਝਾਊ ਦੀ ਧਰਤੀ ਦੇ ਉੱਤੇ। ਤਾਰਾ ਆਜ਼ਮ ਕੋਲ ਬਹੁਤ ਵੱਡੀ ਫੌਜ ਹੈ। ਬਹਾਦਰ ਸ਼ਾਹ ਨੂੰ ਪਤਾ ਕਿ ਮੈਂ ਆਪਣੀ ਫੌਜ ਦੇ ਨਾਲ ਉਹਦਾ ਮੁਕਾਬਲਾ ਨਹੀਂ ਕਰ ਸਕਦਾ। ਜੇ ਮੈਂ ਉਹਦਾ ਮੁਕਾਬਲਾ ਆਪਣੀ ਫੌਜ ਲੈ ਕੇ ਕਰਾਂਗਾ ਨਾ, ਮੈਨੂੰ ਲੱਗਦਾ ਕਿ ਮੈਂ ਉਹਦੇ ਕੋਲੋਂ ਜਿੱਤ ਨਹੀਂ ਸਕਦਾ। ਪਰ ਹੁਣ ਮੈਂ ਕਰਾਂ ਕੀ, ਮੈਨੂੰ ਸਮਝ ਨਹੀਂ ਪੈਂਦੀ, ਕਿਹਦੀ ਮਦਦ ਮੰਗਾਂ। ਫਿਰ ਬਹਾਦਰ ਸ਼ਾਹ ਦੀ ਅੱਖਾਂ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਮਾਲਕ ਜੀ ਆਏ, ਕਹਿੰਦਾ ਗੁਰੂ ਗੋਬਿੰਦ ਸਿੰਘ ਤੋਂ ਮਦਦ ਮੰਗਦਾ ਹੈ, ਕਿਉਂਕਿ ਸਤਿਗੁਰੂ ਜੀ ਦੇ ਬਾਰੇ ਉਹ ਜਾਣਦਾ ਸੀਗਾ। ਭਾਈ ਨੰਦ ਲਾਲ ਸਿੰਘ ਜੋ ਇਹਦੇ ਉਸਤਾਦ ਸੀਗੇ, ਗੁਰੂ ਗੋਬਿੰਦ ਸਿੰਘ ਮਾਲਕ ਜੀ ਕੋਲ ਸੀਗੇ। ਭਾਈ ਨੰਦ ਲਾਲ ਜੀ ਨੂੰ ਵਿੱਚ ਪਾ ਕੇ ਇਹਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਰਾਬਤਾ ਕੀਤਾ ਤੇ ਸਤਿਗੁਰੂ ਜੀ ਕੋਲ ਮਦਦ ਮੰਗੀ। ਸਤਿਗੁਰੂ ਜੀ ਨੇ ਮਦਦ ਦੇਣ ਵਾਸਤੇ ਹਾਂ ਕੀਤੀ ਤੇ ਕੁਝ ਸ਼ਰਤਾਂ ਤੇ। ਸ਼ਰਤ ਇਹ ਤੈਅ ਹੋਈ ਕਿ ਜੇ ਬਹਾਦਰ ਸ਼ਾਹ ਤੂੰ ਹਿੰਦੁਸਤਾਨ ਦਾ ਹਾਕਮ ਬਣਦਾ ਆ ਤੇ ਤੂੰ ਸਿਰਫ ਸਾਡਾ ਇੱਕ ਕੰਮ ਇਹ ਕਰਨਾ ਆ ਕਿ ਜਿਵੇਂ ਸੂਬਾ ਏ ਸਰਹੰਦ ਵਜ਼ੀਰ ਖਾਂ ਵਰਗੇ ਪਾਪੀ ਆ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਉੱਤੇ ਜ਼ੁਲਮ ਕੀਤਾ ਆ, ਜਿਹੜੇ ਹੋਰ ਪਾਪੀ ਨੇ ਜਿਨ੍ਹਾਂ ਨੇ ਸਿੱਖਾਂ ਦੇ ਉੱਤੇ ਜ਼ੁਲਮ ਕੀਤਾ, 4-5 ਬੰਦਿਆਂ ਦੀ ਲਿਸਟ ਸਤਿਗੁਰ ਨੇ ਬਣਾਈ ਕਿ ਆਹ ਬੰਦੇ ਤੂੰ ਮੇਰੇ ਹਵਾਲੇ ਕਰਨੇ ਆ ਜਦੋਂ ਤੂੰ ਹਿੰਦੁਸਤਾਨ ਦਾ ਬਾਦਸ਼ਾਹ ਬਣੇ। ਜੇ ਤੂੰ ਇਹ ਸ਼ਰਤ ਮੰਨਦਾ ਆ ਫਿਰ ਮੈਂ ਤੈਨੂੰ ਆਪਣੇ ਸਿੱਖਾਂ ਦੀ ਇੱਕ ਵੱਡੀ ਗਿਣਤੀ ਦੇ ਨਾਲ ਇੱਕ ਫੌਜ ਤੋਰਾਂਗਾ, ਜਾ ਕੇ ਜਜਾਊਂ ਦੇ ਇਲਾਕੇ ਵਿੱਚ ਤੂੰ ਜੰਗ ਲੜ ਤੇ ਤੇਰੀ ਜਿੱਤ ਪੱਕੀ ਹੈ, ਮੈਂ ਤੇਰੀ ਮਦਦ ਜ਼ਰੂਰ ਕਰਾਂਗਾ। ਹੁਣ ਬਹਾਦਰ ਸ਼ਾਹ ਕਹਿੰਦਾ ਗੱਲ ਤਾਂ ਕੁਛ ਵੀ ਨਹੀਂ ਹੈ, ਮੈਨੂੰ ਹਿੰਦੁਸਤਾਨ ਦਾ ਰਾਜ ਤਖਤ ਮਿਲ ਜਾਣਾ ਆ ਤੇ ਮੈਂ ਛੋਟੇ-ਮੋਟੇ ਪਿਆਲਿਆਂ ਤੋਂ ਕੀ ਲੈਣਾ ਆ। ਸਤਿਗੁਰ ਨੂੰ ਕਹਿੰਦਾ ਜੀ ਮੈਂ ਦੇ ਦਾਂਗਾ, ਕੋਈ ਗੱਲ ਨਹੀਂ। ਗੁਰੂ ਗੋਬਿੰਦ ਸਿੰਘ ਮਾਲਕ ਜੀ ਨੇ ਜਜਾਊਂ ਦੇ ਇਲਾਕੇ ਦੇ ਵਿੱਚ ਆਪਣੇ ਸਿੱਖਾਂ ਨੂੰ ਭੇਜਿਆ, ਬਹਾਦਰ ਸ਼ਾਹ ਦੀ ਮਦਦ ਕੀਤੀ। ਉੱਥੇ ਦੋਨਾਂ ਭਰਾਵਾਂ ਦਾ ਯੁੱਧ ਹੁੰਦਾ ਹੈ ਤੇ ਵੱਡੇ ਪੱਧਰ ਦੇ ਉੱਤੇ ਬਹਾਦਰ ਸ਼ਾਹ ਨੇ ਸਿੱਖਾਂ ਦੀ ਮਦਦ ਦੇ ਨਾਲ ਆਪਣੇ ਭਰਾ ਤਾਰਾ ਆਜ਼ਮ ਨੂੰ ਹਰਾ ਦਿੱਤਾ ਤੇ ਵੱਡੇ ਪੱਧਰ ਤੋਂ ਜਿੱਤ ਹਾਸਲ ਕਰਕੇ ਬਹਾਦਰ ਸ਼ਾਹ ਹਿੰਦੁਸਤਾਨ ਦਾ ਬਾਦਸ਼ਾਹ ਬਣ ਗਿਆ। ਇਹ ਜਿਹੜੀ ਜੰਗ ਹੋਈ ਹੈ ਇਹ 8 ਜੂਨ 1707 ਈਸਵੀ ਨੂੰ ਹੋਈ ਹੈ। ਹੁਣ ਸਤਿਗੁਰ ਜੀ ਵਾਅਦੇ ਦੇ ਮੁਤਾਬਕ ਬਹਾਦਰ ਸ਼ਾਹ ਸਤਿਗੁਰ ਨੂੰ ਬੁਲਾਉਂਦਾ ਆ, ਬੜਾ ਮਾਣ ਸਨਮਾਨ ਸਤਿਗੁਰ ਜੀ ਨੂੰ ਦਿੰਦਾ ਆ, ਕੀਮਤੀ ਪੁਸ਼ਾਕ ਦਿੰਦਾ ਆ, ਚੰਗਾ ਹਥਿਆਰ ਦਿੰਦਾ ਆ, ਹੋਰ ਸਤਿਗੁਰ ਜੀ ਦੀ ਆਓ ਭਗਤ ਕਰਦਾ ਆ। ਗੁਰੂ ਮਾਲਕ ਜੀ ਨੇ ਕਿਹਾ ਕਿ ਬਾਕੀ ਗੱਲਾਂ ਠੀਕ ਹੈ, ਤੇਰਾ ਧੰਨਵਾਦ, ਤੂੰ ਸਤਿਕਾਰ ਕਰਦਾ, ਪਰ ਬਾਕੀ ਗੱਲਾਂ ਇੱਕ ਪਾਸੇ ਰੱਖ, ਜਿਸ ਗੱਲ ਦੇ ਉੱਤੇ ਆਪਣੀ ਗੱਲ ਹੋਈ ਸੀਗੀ ਤੂੰ ਉਸ ਗੱਲ ਤੇ ਆ ਕਿ ਤੂੰ ਮੈਨੂੰ ਸਾਰਾ ਕੁਝ ਜਿਹੜੇ ਇਹ ਹਾਕਮ ਨੇ 4-5 ਤੂੰ ਦੇਣ ਨੂੰ ਤਿਆਰ ਹੈ। ਸਤਿਗੁਰ ਨੇ ਜਦੋਂ ਇਹ ਗੱਲ ਇਹਦੇ ਅੱਗੇ ਫੇਰ ਰੱਖੀ, ਇਹ ਸਤਿਗੁਰ ਜੀ ਦੇ ਨਾਲ ਟਾਵਾਂ ਟੋਲ ਜਿਹਾ ਕਰਨ ਲੱਗ ਪਿਆ। ਇੱਡਾ ਇਹ ਚਲਾਕ ਬੰਦਾ ਸੀਗਾ। ਇਹਨੇ ਗੁਰੂ ਗੋਬਿੰਦ ਸਿੰਘ ਮਾਲਕ ਨੂੰ ਸਵਾਲ ਪੁੱਛ ਲਿਆ ਇੱਕ, ਕਹਿੰਦਾ ਸਤਿਗੁਰ ਇਹ ਦੱਸਿਓ ਕਿ ਦੁਨੀਆ ਵਿੱਚ ਕਿਹੜਾ ਧਰਮ ਚੰਗਾ ਹੈ, ਤੁਹਾਡਾ ਕਿ ਮੇਰਾ? ਇਹਦੇ ਮਨ ਵਿੱਚ ਇਹ ਸੀਗਾ ਕਿ ਜੇ ਮੈਂ ਗੁਰੂ ਨੂੰ ਪੁੱਛਾਂਗਾ ਸਤਿਗੁਰ ਜਵਾਬ ਦੇਣਗੇ ਕਿ ਭਾਈ ਤੇਰਾ ਧਰਮ ਚੰਗਾ, ਫਿਰ ਮੈਂ ਕਹਾਂਗਾ ਮੇਰੇ ਧਰਮ ਚ ਆ ਜਾਓ। ਜਦੋਂ ਸਤਿਗੁਰ ਮੇਰੇ ਧਰਮ ਚ ਆ ਗਏ, ਵਜ਼ੀਰ ਖਾਂ ਵਰਗਿਆਂ ਨੂੰ ਮਾਰਨ ਦੀ ਗੁਰੂ ਗੱਲ ਨਹੀਂ ਕਰੇਗਾ। ਜਦੋਂ ਸਤਿਗੁਰ ਕਹਿਣਗੇ ਕਿ ਮੇਰਾ ਧਰਮ ਚੰਗਾ ਆ, ਸਿੱਖ ਧਰਮ ਚੰਗਾ ਆ, ਫਿਰ ਮੈਂ ਆਖਾਂਗਾ ਤੁਸੀਂ ਤਾਂ ਗੁਰੂ ਹੋ, ਦਰਵੇਸ਼ ਹੋ, ਤੁਸੀਂ ਊਚ ਨੀਚ ਚੰਗਾ ਮਾੜਾ ਕਰ ਰਹੇ ਹੋ।
ਪਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹਨੂੰ ਜਵਾਬ ਦਿੱਤਾ ਸੀਗਾ ਕਿ ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ, ਕਿ ਤੇਰਾ ਧਰਮ ਤੈਨੂੰ ਮੁਬਾਰਕ ਹੈ ਤੇ ਮੇਰਾ ਧਰਮ ਮੈਨੂੰ ਮੁਬਾਰਕ ਆ। ਗੱਲ ਆਪਾਂ ਉਹ ਕਰੀਏ ਜਿਹੜੀ ਗੱਲ ਕਰਕੇ ਆਪਾਂ ਇਕੱਠੇ ਹੋਏ ਆ, ਤੇ ਜਿਹੜੀ ਗੱਲ ਕਰਕੇ ਮੈਂ ਤੇਰੀ ਮਦਦ ਕੀਤੀ ਹੈ, ਤੇ ਜਿਹੜੀ ਗੱਲ ਕਰਕੇ ਤੈਨੂੰ ਹਿੰਦੁਸਤਾਨ ਦਾ ਇਹ ਰਾਜ ਤਖਤ ਮਿਲਿਆ ਆ। ਹੁਣ ਮੈਨੂੰ ਦੱਸ ਕਿ ਤੂੰ ਇਹਨਾਂ ਬੰਦਿਆਂ ਨੂੰ ਮੇਰੇ ਹਵਾਲੇ ਕਰਦਾ ਕਿ ਨਹੀਂ ਕਰਦਾ? ਇਹ ਸਤਿਗੁਰੂ ਜੀ ਨੂੰ ਲਾਰੇ ਲਾਉਣ ਲੱਗ ਪਿਆ। ਸਤਿਗੁਰੂ ਜੀ ਇਹਦੀ ਨੀਤੀ ਨੂੰ ਸਮਝ ਗਏ ਸੀਗੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਫਿਰ ਬਹਾਦਰ ਸ਼ਾਹ ਨੂੰ ਕਿਹਾ ਕਿ ਠੀਕ ਆ ਭਾਈ, ਤੂੰ ਆਪਣੇ ਰਾਹ ਚੱਲ, ਮੈਂ ਆਪਣੇ ਰਾਹ ਚੱਲਿਆ ਆ। ਸਤਿਗੁਰ ਨੰਦੇੜ ਸਾਹਿਬ ਵੱਲ ਨੂੰ ਤੁਰ ਪਏ ਸੀਗੇ ਤੇ ਮੇਰੇ ਮਾਲਕ ਨੇ ਇਹਨੂੰ ਕਿਹਾ ਸੀਗਾ ਕਿ ਜੇ ਤੂੰ ਇਨਸਾਫ ਨਹੀਂ ਨਾ ਕੀਤਾ, ਇਹਨਾਂ ਬੰਦਿਆਂ ਨੂੰ ਤੂੰ ਮੇਰੇ ਹਵਾਲੇ ਨਹੀਂ ਕੀਤਾ, ਕੋਈ ਗੱਲ ਨਹੀਂ, ਸਿੱਖ ਆਪਣਾ ਇਨਸਾਫ ਆਪ ਕਰਨ। ਫਿਰ ਸਤਿਗੁਰੂ ਜੀ ਨੇ 1708 ਈਸਵੀ ਦੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਦੀ ਧਰਤੀ ਤੇ ਭੇਜਿਆ ਸੀਗਾ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਸੂਬਾ ਸਰਹੰਦ ਨੂੰ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਮੌਤ ਦੇ ਘਾਟ ਉਤਾਰਿਆ, ਸੰਢੋਰੇ ਨੂੰ ਜਿੱਤਿਆ, ਸਮਾਣੇ ਨੂੰ ਜਿੱਤਿਆ, ਜਿੰਨੇ ਗੁਰੂ ਘਰ ਦੇ ਦੋਸ਼ੀ ਸੀਗੇ ਸਾਰਿਆਂ ਨੂੰ ਮਾਰ ਮੁਕਾਇਆ ਤੇ ਬਹਾਦਰ ਸ਼ਾਹ ਦੇ ਪੈਰਾਂ ਵਿੱਚ ਅੱਗ ਬਾਲ ਕੇ ਰੱਖੀ ਬਾਬਾ ਬੰਦਾ ਸਿੰਘ ਬਹਾਦਰ ਨੇ। ਇਹਦੀ 1.25 ਲੱਖ ਫੌਜ ਸੀਗੀ ਬਹਾਦਰ ਸ਼ਾਹ ਦੀ, ਜਿਹੜੀ 90,000 ਫੌਜ ਇਹਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਕੜਨ ਵਾਸਤੇ ਲਾ ਦਿੱਤੀ ਸੀਗੀ। ਉਹ ਕਿ ਮਨ ਵਿੱਚ ਇਹ ਡਰ ਸੀਗਾ ਕਿ ਬਾਬਾ ਬੰਦਾ ਸਿੰਘ ਬਹਾਦਰ ਮੈਨੂੰ ਵੀ ਮਾਰੇਗਾ, ਕਿਉਂਕਿ ਮੈਂ ਗੁਰੂ ਗੋਬਿੰਦ ਸਿੰਘ ਮਾਲਕ ਜੀ ਨਾਲ ਕੀਤਾ ਹੋਇਆ ਵਾਅਦਾ ਪੂਰਾ ਨਹੀਂ ਕੀਤਾ। ਸੋ ਅੱਜ ਦਾ ਜਿਹੜਾ ਇਤਿਹਾਸ ਆਪਾਂ ਇਹ ਸਾਰੀ ਗੱਲ ਦੇ ਵਿੱਚੋਂ ਇਹ ਹੈ ਕਿ 8 ਜੂਨ 1707 ਈਸਵੀ ਨੂੰ ਜੁਝਾਉ ਦੇ ਇਲਾਕੇ ਵਿੱਚ ਜੰਗ ਹੁੰਦੀ ਹੈ, ਜਿੱਥੇ ਤਾਰਾ ਆਜ਼ਮ ਹਾਰ ਜਾਂਦਾ ਆ ਤੇ ਬਹਾਦਰ ਸ਼ਾਹ ਜਿੱਤ ਜਾਂਦਾ। ਬਹਾਦਰ ਸ਼ਾਹ ਦੀ ਜਿੱਤ ਦੇ ਪਿੱਛੇ ਗੁਰੂ ਗੋਬਿੰਦ ਸਿੰਘ ਮਾਲਕ ਜੀ ਦਾ ਬਹੁਤ ਵੱਡਾ ਹੱਥ ਸੀ, ਪਰ ਇਹ ਵਾਅਦੇ ਕਰਕੇ ਬਹਾਦਰ ਸ਼ਾਹ ਮੁੱਕਰ ਜਾਂਦਾ ਹੈ। ਸਤਿਗੁਰ ਦਾਤਾ ਕਿਰਪਾ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।